ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਅੱਜ ਸਵੇਰ ਸਵੇਰ ਦਾ ਟਾਈਮ ਤਕਰੀਬਨ ਵੱਜ ਗਏ 2:45। ਜਿੱਧਰ ਆਪਣੇ ਭਤੀਜ ਉਹਨਾਂ ਵੱਲ ਆਉਣੀ ਆ ਪ੍ਰਭਾਤ ਫੇਰੀ, ਜਸ਼ਨ ਉਹਨਾਂ ਵੱਲ, ਤੇ ਚਾਹ ਚੂਹ ਧਰਨੀ ਆ, ਚੱਲਿਆ ਤੁਹਾਨੂੰ। ਆ ਗਿਆ ਇੱਕ ਮੇਰਾ ਪੁੱਤ ਸੇਵਾ ਕਰਾਉਣ। ਸਾਜਰੇ ਸਾਜਰੇ ਦੇਖ ਲਓ, ਇਹ ਵੀ ਮੰਜੀ ਸਾਹਿਬ ਸੇਵਾ ਕਰਦਾ। ਇੱਧਰ ਮੂੰਹ ਕਰ ਓਏ ਹੈਰੀ ਬਾਬਾ। ਇਹ ਆ ਗਿਆ ਸਵੇਰੇ ਸਵੇਰੇ ਸੇਵਾ ਕਰਾਉਣ। ਚਲੋ ਆਉਂਦੀਆਂ ਜਾਨੂੰ ਰਾਤ ਭਰਤੀਆਂ ਸੀ ਲਿਫਾਫਿਆਂ ਲਫੂਫੀਆਂ ਦਾ, ਹੁਣ ਤਾਂ ਚਾਹ ਧਰਨੀ ਆ। ਮਿਲਾਉਂਦੇ ਆ ਫਿਰ ਤੁਹਾਨੂੰ। ਅੱਜ ਲਾਸਟ ਦਿਨ ਆ ਪ੍ਰਭਾਤ ਫੇਰੀ ਦਾ, ਅੱਜ ਲਾਸਟ ਪ੍ਰਭਾਤ ਫੇਰੀ ਆ, ਕੱਲ੍ਹ ਨੂੰ ਨਗਰ ਕੀਰਤਨ ਆ ਨਾ। ਇੱਧਰ ਆਉਣੀ ਆ ਪ੍ਰਭਾਤ ਫੇਰੀ। ਆ ਗਿਆ ਭੋਲੂ, ਭੋਲੂ ਵੀ ਪਹੁੰਚ ਗਿਆ। ਲਓ ਵੀ ਚਾਹ ਧਰਤੀ, ਦਿਖਾਓ ਓਏ। ਚਾਹ ਮੈਨੂੰ ਜ਼ਿਆਦਾ ਲੱਗਦੀ ਆ ਹੈਰੀ, ਇਹ 'ਚੋਂ ਪਾਣੀ ਕੱਢਣਾ ਪੈਣਾ ਥੋੜ੍ਹਾ ਜਿਹਾ। ਨਾ ਵੀ ਨਾ ਕਬੂਤਰ ਸਿਆਂ, ਬੈਠ ਤੂੰ ਆਰਾਮ ਨਾਲ।
ਹੈਲੋ।
ਵਾਧਾ ਪਾਣੀ ਘੱਟ ਕਰ ਦਿੰਦੇ ਥੋੜ੍ਹਾ ਜਿਹਾ, ਜੱਗ ਰਹਿ ਗਿਆ। ਆਹੀ ਪਹੁੰਚ ਗਏ।
2 ਵਜੇ ਟਾਈਮ ਦਿੱਤਾ ਹੈ, ਤੂੰ ਉੱਠ ਤਾਂ ਡੈਡੀ ਘਰ ਆਉਂਦੇ ਫਿਰਦਾ।
ਹੈਰੀ ਬਾਬਾ ਸਾਡਾ ਪਹਿਲਾਂ ਹੀ ਚਾਹ ਪੀਣ ਲੱਗ ਗਿਆ। ਸੰਗਤਾਂ ਪਹੁੰਚ ਗਈਆਂ ਵੀ। ਐਟ ਏ ਟਾਈਮ ਅਸੀਂ ਭੱਠੀ ਕਰੀ ਆ ਤਿਆਰ ਬਈ, ਛੇਤੀ ਛੇਤੀ। ਸਾਡੀ ਭੱਠੀ ਪਹਿਲਾਂ ਸਾਨੂੰ ਧੋਖਾ ਦੇਣ ਲੱਗੀ ਸੀ, ਹੁਣ ਧਰਤੀ ਚਾਹ। ਚਲੋ ਉਬਾਲਾ ਆਜੂ ਹੁਣ। ਲਓ ਜੀ, ਉਡੀਕ ਰਹੇ ਹਾਂ ਹੁਣ ਅਸੀਂ, ਚਾਹ ਬਣਾਤੀ, ਰੈਡੀ ਕਰਤਾ ਕੰਮ। ਬੰਦੇ ਸਾਡੇ ਸਭ ਖੜ੍ਹੇ ਨੇ ਰੈਡੀ। ਇੱਧਰ ਅਸੀਂ ਵਿਛਾਤੀਆਂ ਪੱਲੀਆਂ, ਦਰੀਆਂ, ਸਭ ਕੰਮ ਕਰਿਆ ਪਿਆ ਰੈਡੀ। ਆ ਕਿਹੜਾ ਨਾ ਵੀ ਹੋ ਗਈ ਸਾਡੀ ਤਿਆਰੀ ਪੂਰੀ। ਚਲੋ ਤੂੰ ਕੱਪੜੇ ਪਾ ਲਾ। ਚੱਲ ਕੋਈ ਨਹੀਂ। ਲਓ ਜੀ ਆ ਗਏ। ਓਏ ਜਾ ਉੱਧਰੋਂ ਬੁਲਾ ਲਿਆ ਜਾ ਕੇ। ਲਓ ਜੀ ਆ ਗਏ ਪ੍ਰਭਾਤ ਫੇਰੀ ਆਪਣੇ। ਆਹ ਦੇਖੋ। ਉਹ ਪੈਸੇ ਦਿਓ ਮੈਨੂੰ, ਮੈਂ ਪੈਸੇ ਨਹੀਂ ਲੈਣੇ।
ਹਟ ਜਾਣਾ। ਅੰਦਰ ਹੀ ਵਾੜ ਲੈਣਾ, ਅੰਦਰ ਹੀ।
ਉਹ ਤੈਨੂੰ ਕਿਉਂ ਨੀ ਦਾਰੂ ਬੰਦਿਆ, ਤੈਨੂੰ ਕਿਉਂ ਨੀ ਦਾਰੂ ਬੰਦਿਆ, ਤੈਨੂੰ ਕਿਉਂ ਨੀ।
ਉਹ ਤਾਂ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤਾਂ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤਾਂ
ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਨੇ ਵੀ ਅੱਜ ਸਾਡੇ ਇੱਧਰ ਚਾਹ ਚਰਨਜੀਤ ਸਿੰਘ ਦੇ ਵੱਲੋਂ, ਜਸ਼ਨ ਕੈਨੇਡਾ ਵੱਲੋਂ।
ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ। ਉਹ ਵੱਡੇ ਵੱਡੇ ਪਾਪੀ ਤਾਰਦੇ, ਉਹ ਵੱਡੇ ਵੱਡੇ ਪਾਪੀ ਤਾਰਦੇ।
ਹੈਰੀ ਨਾਲ ਲੱਗ ਜਾਓ।
ਉਹ ਵੱਡੇ ਵੱਡੇ ਪਾਪੀ ਤਾਰਦੇ, ਵੱਡੇ ਵੱਡੇ ਪਾਪੀ ਤਾਰਦੇ, ਵੱਡੇ ਵੱਡੇ। Waheguru ਜੀ ਕਾ ਖਾਲਸਾ ਜੀ, waheguru.
ਉਰੇ ਨੂੰ ਲਾ ਲਓ ਵੀਰੇ।
Waheguru ਜੀ ਕਾ ਖਾਲਸਾ ਜੀ, waheguru ਜੀ ਕੀ ਫਤਿਹ। ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਸਰਦਾਰ ਚਰਨਜੀਤ ਸਿੰਘ ਜੀ, ਉਹਨਾਂ ਦਾ ਸਮੂਹ ਪਰਿਵਾਰ, ਜਿਨ੍ਹਾਂ ਨੇ ਬੜੀ ਸ਼ਰਧਾ ਦੇ ਨਾਲ ਸੰਗਤਾਂ ਵਾਸਤੇ ਗੁਰੂ ਕਾ ਲੰਗਰ ਤਿਆਰ ਕੀਤਾ ਹੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪ੍ਰਭਾਤ ਫੇਰੀ, ਅੱਜ ਲਾਸਟ ਪ੍ਰਭਾਤ ਫੇਰੀ ਹੈ। ਅਥਾਹ ਸਾਰੇ ਲੰਗਰ ਦਾ ਪਰਿਵਾਰਾਂ ਦਾ ਸਹਿਯੋਗ ਹੈ। ਸ਼ਰਧਾ ਦੇ ਨਾਲ ਸੰਗਤਾਂ ਗੁਰੂ ਦੇ ਪ੍ਰਕਾਸ਼ ਦਿਹਾੜੇ ਮਨਾ ਰਹੀਆਂ ਹਨ। ਅੱਜ ਲਾਸਟ ਪ੍ਰਭਾਤ ਫੇਰੀ ਹੈ। ਅੱਜ ਸ੍ਰੀ ਅਖੰਡ ਪਾਠ ਸਾਹਿਬ ਦਰਬਾਰ ਸਾਹਿਬ ਪ੍ਰਕਾਸ਼ ਹੋਣੇ ਹਨ। ਕੱਲ੍ਹ ਨੂੰ ਮਹਾਨ ਨਗਰ ਕੀਰਤਨ ਹਨ ਅਤੇ ਪਰਸੋਂ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈ ਜਾਣੇ ਹਨ। ਸੋ ਸਾਰੀ ਸੰਗਤ ਨੇ ਤਿੰਨੇ ਦਿਨ ਇਸੇ ਤਰ੍ਹਾਂ ਸਹਿਯੋਗ, ਪਿਆਰ, ਸ਼ਰਧਾ ਦੇਣੀ ਹੈ, ਮਿਲਵਰਤਨ ਬਣਾ ਕੇ ਰੱਖਣਾ ਹੈ।
ਇਹ ਕਾਪੀਰਾਈਟ ਆ ਜਾਂਦਾ ਫਿਰ। ਬਸ ਆ ਵੰਡ ਦੋ ਸਾਰੇ ਹੀ, ਹੁਣ ਇਹ ਛੱਡਣੇ ਰੱਖਣੇ ਨਹੀਂ।
ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਆ ਪ੍ਰਭਾਤ ਫੇਰੀ ਵਾਲੀ ਸੰਗਤ ਵਾਸਤੇ ਸਰਦਾਰ ਚਰਨਜੀਤ ਸਿੰਘ ਜੀ, ਸਮੂਹ ਪਰਿਵਾਰ ਜਸਕਰਨ ਤੇ ਜਸਨ ਕੈਨੇਡਾ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਪਰਿਵਾਰ ਤੇ, ਜਿਨ੍ਹਾਂ ਨੇ ਸ਼ਰਧਾ ਦੇ ਨਾਲ ਗੁਰੂ ਕੇ ਪਰਿਵਾਰਾਂ ਵੱਲੋਂ ਅਰਦਾਸ ਕਰਾਈ ਗਈ ਹੈ। ਸੱਚੇ ਪਾਤਸ਼ਾਹ ਜਿਹੜੇ ਖਜ਼ਾਨਿਆਂ ਦੇ ਵਿੱਚ ਸੇਵਾ ਜੀ, ਸੋ ਖਜ਼ਾਨੇ ਭਰਪੂਰ ਕਰਨੇ, ਕਰ ਕੰਟਨ ਕਰਨੇ, ਪਰਿਵਾਰਾਂ ਤੇ ਮਿਹਰ ਦਾ ਰੱਖਣਾ, ਦਰੋਂ ਘਰੋਂ ਨਾਮ ਦਾ ਬਖਸ਼ਣਾ, ਬੱਚਿਆਂ ਤੇ ਮਿਹਰ ਦਾ ਰੱਖਣਾ, ਦੇਸਾਂ ਪ੍ਰਦੇਸਾਂ ਦੇ ਵਿੱਚ ਰੱਖਿਆ ਕਰਨੀ। ਅਥਾਹ ਸਾਰੇ ਨਗਰ ਦਾ, ਪਰਿਵਾਰਾਂ ਦਾ ਪਿਆਰ ਹੈ, ਸ਼ਰਧਾ ਹੈ ਭਾਈ। ਸ਼ਰਧਾ ਦੇ ਨਾਲ ਕੀਤੀ ਹੋਈ ਸੇਵਾ ਸੱਚੇ ਪਾਤਸ਼ਾਹ ਸਾਡੀ ਸਫਲਾ ਕਰਨ ਤੇ ਪਰਿਵਾਰ ਨੂੰ ਅਸੀਂ ਸਰੋਪਾ ਦੀ ਬਖਸ਼ਿਸ਼ ਕਰਨੀ ਹੈ। ਬੇਨਤੀ ਹੈ, ਪਾਲਕੀ ਸਾਹਿਬ ਦੇ ਕੋਲ ਸਰੋਪਾ ਦੀ ਬਖਸ਼ਿਸ਼ ਲੈ ਲਓ। ਉਸ ਤੋਂ ਬਾਅਦ ਆਪਾਂ ਭਾਈ ਸਿਮਰਨ ਕਰਕੇ ਜਾਣਾ ਦੋ ਘੜੀਆਂ ਪਰਿਵਾਰ ਦੇ ਭਲੇ ਵਾਸਤੇ। ਸੋ ਨਿਹਾਲ।
ਸਤਿ ਸ੍ਰੀ ਅਕਾਲ।
2 ਕੁ ਮਿੰਟ ਲਈ ਨਾਮ ਜਪਾਂਗੇ, ਉਸ ਤੋਂ ਬਾਅਦ ਭਾਈ ਪਰਿਵਾਰ ਦੇ ਭਲੇ ਵਾਸਤੇ ਨਾਮ ਜਪਣਾ ਹੈ। ਆਪਾਂ ਆਪਣੇ ਭਲੇ ਵਾਸਤੇ, ਨਗਰ ਦੇ ਭਲੇ ਵਾਸਤੇ। ਇਹ ਜਪਿਆ ਹੋਇਆ ਨਾਮ ਤੁਹਾਡਾ ਬੇਅਰਥ ਨਹੀਂ ਜਾਣਾ। ਜੁੜੀਏ ਸਾਰੇ ਇੱਕ ਮਨ ਇੱਕ ਚਿੱਤ ਹੋ ਕੇ, ਅੱਖਾਂ ਬੰਦ ਕਰਕੇ ਜਿੱਥੇ ਖੜੇ ਆ ਉੱਥੇ ਗੁਰੂ ਦੇ ਨਾਲ ਸਾਂਝ ਪਾ ਲਈਏ। ਸਾਰੇ ਗੱਜ ਕੇ ਪੜ੍ਹੋ ਜੀ, waheguru.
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 ਇਹਨਾਂ ਸੇਵਕਾਂ ਦੀ ਸੇਵਾ ਕਰਿਓ ਮਨਜ਼ੂਰ, ਇਹਨਾਂ ਸੇਵਕਾਂ ਦੀ ਸੇਵਾ। ਹੋ ਜੇ ਮਨ ਹੋ ਜੇ ਮਨਜ਼ੂਰ।
ਹੋਰ ਵੀਰ? ਹਾਂ, ਹਾਂ, ਇਹ ਹੌਲੀ ਹੌਲੀ ਆਊ ਲੋਟ ਹੁਣ।
ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। Waheguru waheguru. ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਇਹੋ ਜਿਹੀ ਸੁਲੱਖਣੀ ਘੜੀ, ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਇਹੋ ਜਿਹੀ ਸੁਲੱਖਣੀ ਘੜੀ ਸਾਨੂੰ।
ਇੱਧਰ ਨੂੰ ਜਾਣਾ।
ਵੱਡੇ ਭਾਗ ਨੇ ਜਿੰਦੜੀਏ ਤੇਰੇ, ਸੰਗਤ ਮਿਲ ਗਈ ਸੰਗਤਾਂ ਦੀ। ਵੱਡੇ ਭਾਗ ਨੇ ਜਿੰਦੜੀਏ ਤੇਰੇ, ਸੰਗਤ ਮਿਲ ਗਈ ਸੰਗਤਾਂ ਦੀ। ਵੱਡੇ ਭਾਗ ਨੇ ਜਿੰਦੜੀਏ ਤੇਰੇ, ਸੰਗਤ ਮਿਲ ਗਈ ਸੰਗਤਾਂ ਦੀ। ਉਹ ਸੰਗਤ ਮਿਲ ਗਈ ਜੀ ਸੰਗਤਾਂ ਦੀ, ਸੰਗਤ ਮਿਲ ਗਈ ਜੀ ਪਿਆਰਿਓ ਸੰਗਤਾਂ ਦੀ।